ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਪੰਜਾਬ ਤੋਂ ਗੈਰ ਕਾਨੂੰਨੀ ਪਲਾਇਨ ਦੀ। ਬਹੁਤ ਸਾਰੇ ਲੋਕ ਗੈਰ ਕਾਨੂੰਨੀ ਢੰਗ ਨਾਲ ਬਾਹਰਲੇ ਮੁਲਕਾਂ 'ਚ ਜਾਣ ਦੀ ਕੋਸ਼ਿਸ਼ ਕਰ ਰਹੇ ਆ। ਇਸ ਮਸਲੇ ਤੇ ਸਾਡੇ ਨਾਲ ਪਟਿਆਲਾ ਤੋਂ ਵੀਡੀਓ ਕਾਲ ਤੇ ਨੇ ਉੱਘੇ ਇਕਨੋਮਿਸਟ ਪ੍ਰੋਫੈਸਰ ਰਣਜੀਤ ਸਿੰਘ ਘੁੰਮਣ। ਪ੍ਰੋਫੈਸਰ ਘੁੰਮਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਧੰਨਵਾਦ ਇਸ ਪ੍ਰੋਗਰਾਮ ਨਾਲ ਜੁੜਨ ਲਈ।
ਪ੍ਰੋਫੈਸਰ ਘੁੰਮਣ, ਨਿਤ ਦਿਨ ਖਬਰਾਂ ਆਉਂਦੀਆਂ ਵਾਂ ਵੀ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰਲੇ ਮੁਲਕਾਂ 'ਚ ਲੋਕ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਕੁਝ ਕਾਮਯਾਬ ਹੋ ਜਾਂਦੇ ਨੇ, ਕੁਝ ਫੜੇ ਜਾਂਦੇ ਨੇ। ਇੱਕ ਤਾਜ਼ੀ ਖਬਰ ਆਈ ਆ ਸਮਾਣੇ ਤੋਂ, ਚਾਰ ਪੰਜ ਨੌਜਵਾਨ ਜਿਹੜੇ ਨੇ ਉਹ ਆਪਣੇ ਆਪ ਨੂੰ ਟਰੈਵਲ ਏਜੰਟਾਂ ਦੇ ਥਰੂ ਠੱਗੇ ਮਹਿਸੂਸ ਕਰ ਰਹੇ ਨੇ। ਇਹ ਗੈਰ ਕਾਨੂੰਨੀ ਇਹ ਜਿਹੜਾ ਢੰਗ ਨਾਲ ਬਾਹਰ ਜਾਣ ਦਾ ਸਿਲਸਿਲਾ ਕਿਉਂ ਚੱਲਦਾ ਚੱਲ ਚੱਲ ਰਿਹਾ?
ਦੇਖੋ, ਇਸ ਤਰ੍ਹਾਂ ਹੈ ਸੰਧੂ ਸਾਹਿਬ ਕਿ ਇਹ ਬਹੁਤ ਇੰਪੋਰਟੈਂਟ ਮਸਲਾ ਤੁਸੀਂ ਛੋਹਿਆ ਹੈਗਾ। ਅਸਲ ਦੇ ਵਿੱਚ ਜਿਹੜਾ ਪੰਜਾਬ ਹੈ, ਇਹਦੇ ਬਾਰੇ ਲੋਕਾਂ ਦਾ ਪਰਸੈਪਸ਼ਨ, ਜਿਹੜੇ ਇੱਥੇ ਰਹਿਣ ਵਾਲੇ ਲੋਕ ਹੈ ਉਹਨਾਂ ਦਾ ਪਰਸੈਪਸ਼ਨ ਇਹ ਬਣ ਗਿਆ ਕਿ ਪੰਜਾਬ ਦੇ ਵਿੱਚ ਨਾ ਤਾਂ ਰੁਜ਼ਗਾਰ ਸੰਬੰਧੀ ਓਪਰਚੁਨਿਟੀਜ਼ ਨੇ, ਨਾ ਇਕਨੋਮਿਕ ਐਕਟੀਵਿਟੀਜ਼ ਇੱਥੇ ਓਪਰਚੁਨਿਟੀਜ਼ ਨੇ, ਤੇ ਪੰਜਾਬ ਜਿਹੜਾ ਨਸ਼ੇ ਬਹੁਤ ਜ਼ਿਆਦਾ ਨੇ, ਤੇ ਜਿਹੜਾ ਮਾੜਾ ਮੋਟਾ ਰੁਜ਼ਗਾਰ ਆ ਹੈਗਾ ਵੀ ਹੈ ਇੱਥੇ, ਉਹ ਪੰਜਾਬੀ ਯੂਥ ਦੀਆਂ ਐਸਪੀਰੇਸ਼ਨਸ ਦੇ ਮੁਤਾਬਕ ਨਹੀਂ, ਤੇ ਇਹ ਸਾਰਾ ਕੁਝ ਗੈਂਗਵਾਦ ਹੈ, ਲਾਅ ਐਂਡ ਆਰਡਰ the problem ਹੈ। ਸੋ ਇਹ ਸਾਰਾ ਕੁਝ ਜੁੜ ਕੇ ਲੋਕਾਂ ਦਾ ਇਹ ਪਰਸੈਪਸ਼ਨ ਬਣ ਗਿਆ ਕਿ ਪੰਜਾਬ ਲਿਵੇਬਲ ਨਹੀਂ ਰਿਹਾ, ਪੰਜਾਬ ਰਹਿਣ ਯੋਗ ਥਾਂ ਨਹੀਂ ਰਹੀ। ਇੱਕ ਕਾਰਨ ਤਾਂ ਇਹ ਹੈ। ਦੂਜਾ ਕਾਰਨ ਇਹ ਹੈ ਕਿ ਇੱਕ ਸਬਜ਼ ਬਾਗ ਵੀ ਜਿਹੜਾ ਯੂਥ ਨੂੰ ਦਿਖਦਾ ਹੈ ਕਿ ਯੂਥ ਜਿਹੜੇ ਇੱਥੋਂ ਬਾਹਰ ਜਾਂਦੇ ਨੇ, ਉਹ ਬੜੀ ਹਾਰਡ ਵਰਕ ਉੱਥੇ ਬੜੀ ਸਟਰਗਲ ਚੋਂ ਲੰਘ ਕੇ ਥੋੜਾ ਬਹੁਤਾ ਆਪਣੇ ਸਕਸੈਸ ਸਟੋਰੀ ਬਣਾਉਂਦੇ ਨੇ, ਤੇ ਜਦੋਂ ਇੱਥੇ ਪੰਜਾਬ ਆਉਂਦੇ ਨੇ ਤਾਂ ਉਹ ਇਹੋ ਇਸ ਤਰ੍ਹਾਂ ਨਾਲ ਖਰਚਾ ਕਰਦੇ ਨੇ ਤੇ ਇੱਥੋਂ ਦੇ ਯੂਥ ਨੂੰ ਸਬਜ਼ ਬਾਗ ਵਿਖਾਉਂਦੇ ਨੇ। ਤੀਜਾ ਕਾਰਨ ਮੈਂ ਸਮਝਦਾ ਕਿ ਇੱਥੇ ਜਿਹੜਾ ਕੰਮ ਕਲਚਰ ਹੈ, ਕੰਮ ਸੱਭਿਆਚਾਰ ਹੈ, ਵਰਕ ਕਲਚਰ ਹੈ, ਉਹ ਵੀ ਪੰਜਾਬ ਦਾ ਜਿਹੜਾ ਖਰਾਬ ਹੋਇਆ, ਕਿਉਂਕਿ ਪੰਜਾਬ ਦਾ ਯੂਥ ਜਿਹੜਾ ਕੰਮ ਬਾਹਰ ਜਾ ਕੇ ਕਰਦਾ ਹੈ ਉਹ ਇੱਥੇ ਨਹੀਂ ਕਰਨਾ ਚਾਹੁੰਦਾ, ਉਹਦਾ ਭਾਵੇਂ ਸੋਸ਼ਲ ਸਟਿਗਮਾ ਹੋਵੇ।
ਓਕੇ
ਤੇ ਤੇ ਇਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਜਿਹੜਾ ਪਿਛਲੇ ਕੋਈ ਵੀਹ ਪੱਚੀ ਸਾਲਾਂ ਤੋਂ ਖੇਤੀ ਸੰਕਟ ਗੰਭੀਰ ਹੋਇਆ, ਕੋਈ ਵੀਹ ਹਜ਼ਾਰ ਖੇਤੀ ਕਿਸਾਨਾਂ ਨੇ, ਉਹ ਖੇਤ ਮਜ਼ਦੂਰਾਂ ਨੇ ਜਿਹੜੀ ਆਤਮ ਹੱਤਿਆ ਕੀਤੀ ਹੈ, ਤੇ ਰੁਜ਼ਗਾਰ ਦੇ ਮੌਕੇ ਪੈਦਾ ਨਹੀਂ ਹੋਏ, ਤੇ ਸਿਸਟਮ ਜਿਹੜਾ ਉਸ ਨੂੰ ਮੁਖਾਤਬ ਨਹੀਂ ਹੋ ਰਿਹਾ। ਮੈਨੂੰ ਲੱਗਦਾ ਕਿ ਕੁੱਲ ਮਿਲਾ ਕੇ ਇਹ ਸਾਰੇ ਪਿੱਛੇ ਕਾਰਨ ਨੇ, ਤੇ ਹਮੇਸ਼ਾ ਹੀ ਪ੍ਰਵਾਸ ਜਿਹੜਾ ਇਹ ਆਰਥਿਕ ਵਿਕਾਸ ਦਾ ਕੁਦਰਤੀ ਵਰਤਾਰਾ ਹੈ। ਪ੍ਰਵਾਸ ਵਿਕਸਿਤ ਦੇਸ਼ਾਂ ਵੱਲ ਜਾਂ ਵਿਕਸਿਤ ਖਿੱਤਿਆਂ ਵੱਲ ਘੱਟ ਵਿਕਸਿਤ ਦੇਸ਼ਾਂ ਤੋਂ ਹੁੰਦਾ ਹੈ, ਤੇ ਪੰਜਾਬ ਵਿੱਚ ਵੀ ਹੋ ਰਿਹਾ। ਪੰਜਾਬ ਵਿੱਚ ਜਿਹੜੇ ਇੰਟਰਨਲ ਮਾਈਗ੍ਰੇਸ਼ਨ ਵੀ ਹੋ ਰਹੀ ਹੈ।
ਪ੍ਰੋਫੈਸਰ ਘੁੰਮਣ, ਤੁਸੀਂ ਰੁਜ਼ਗਾਰ ਦੀ ਗੱਲ ਕੀਤੀ ਆ, ਜੇ ਆਪਾਂ ਸਿਰਫ ਪੰਜਾਬ ਦੇ ਅੰਕੜੇ ਲਈਏ ਤੇ ਬੇਰੁਜ਼ਗਾਰੀ ਦੀ ਸਮੱਸਿਆ ਕਿੰਨੀ ਕੁ ਗੰਭੀਰ ਆ?
ਦੇਖੋ, ਜਿਹੜੇ ਕੁਝ ਸਾਲ ਪਹਿਲਾਂ ਅੰਕੜੇ ਆਏ ਸੀ, ਉਹਦੇ ਵਿੱਚ ਪੰਜਾਬ ਦੋ ਕੁ ਸਾਲ ਪਹਿਲਾਂ ਟੌਪ ਤੇ ਸੀ ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ ਚੋਂ, ਔਰ ਇਸ ਵੇਲੇ ਦੂਜੇ ਜਾਂ ਤੀਜੇ ਨੰਬਰ ਤੇ ਆ ਤੇ ਬਹੁਤ ਵੱਡੀ ਬੇਰੁਜ਼ਗਾਰੀ ਹੈ। ਸੱਤ ਅੱਠ ਪਰਸੈਂਟ ਜਿਹੜਾ ਬੇਰੁਜ਼ਗਾਰ ਹੈ ਇੱਥੇ ਬੇਰੁਜ਼ਗਾਰੀ ਹੈ। ਪਰ ਜੇ ਆਪਾਂ ਯੂਥ ਦੀ ਬੇਰੁਜ਼ਗਾਰੀ ਦੇਖੀਏ ਤੇ ਉਹ ਕੋਈ ਵੀਹ ਬਾਈ ਪਰਸੈਂਟ ਹੈ ਕਿ ਸੌ ਵਿੱਚੋਂ ਵੀਹ ਬਾਈ ਪਰਸੈਂਟ ਯੂਥ ਜਿਹੜਾ ਉਹ ਬੇਰੁਜ਼ਗਾਰ ਤੁਰਿਆ ਫਿਰਦਾ ਹੈਗਾ ਤੇ ਉਹਨਾਂ ਨੂੰ ਕੋਈ ਆਸ ਨਹੀਂ ਮਿਲ ਰਹੀ।
ਓ ਓਕੇ
ਤੇ ਦੂਜਾ ਉਹਨਾਂ ਦੀ ਇੰਪਲੋਇਬਿਲਿਟੀ, ਤੇ ਤੀਜਾ ਜਿਹੜਾ ਕਿ ਨਾ ਪ੍ਰੋਪਰ ਐਜੂਕੇਸ਼ਨ, ਨਾ ਨਾ ਪ੍ਰੋਪਰ ਸਕਿੱਲ ਹੈ, ਤੇ ਉਹ ਜਿਹੜਾ ਗੁਲੇਬਲ ਮਾਈਂਡ ਹੈ, ਇੱਥੇ ਨਾ ਓਪਰਚੁਨਿਟੀਜ਼ ਹੋਣ ਕਰਕੇ ਉਹ ਜਿਹੜੇ ਅਨਸਕਰੂਪਲਸ ਏਜੰਟ ਨੇ ਉਹਨਾਂ 'ਚ ਫਸ ਜਾਂਦਾ ਹੈ। ਤੇ ਸਰਕਾਰਾਂ ਜਿਹੜੀਆਂ, ਮੈਨੂੰ ਲੱਗਦਾ ਕੁਝ ਸਮੇਂ ਤੋਂ ਸਰਕਾਰਾਂ ਵੀ ਇਨਕਰੇਜ ਕਰ ਰਹੀਆਂ ਨੇ ਇਹ ਮੈਨੀਫੈਸਟੋ ਰਾਹੀਂ ਵੀ ਆਪਣੇ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਸੀ ਕਿ ਅਸੀਂ ਤੁਹਾਨੂੰ ਲੋਨ ਦਵਾਵਾਂਗੇ ਬਾਹਰ ਜਾਣ ਲਈ, ਉਹ ਤਾਂ ਲੀਗਲ ਹੋ ਗਿਆ। ਇਹ ਇਲੀਗਲ ਜਿਹੜਾ ਮਾਈਗ੍ਰੇਸ਼ਨ ਹੈ, ਇਹ ਬਹੁਤ ਖਤਰਨਾਕ ਹੈ, ਜੋਖਮ ਭਰਿਆ ਹੈ ਤੇ ਬਹੁਤ ਲਾਗਤ ਵਾਲਾ ਵੀ ਹੈ। ਜਿਵੇਂ ਤੁਸੀਂ ਹੁਣੇ ਸਮਾਣੇ ਦੇ ਯੂਥ ਯੂਥ ਦੀ ਗੱਲ ਕੀਤੀ, ਅੱਜ ਮੀਡੀਆ 'ਚ ਵੀ ਆਇਆ, ਸੱਠ ਲੱਖ ਰੁਪਇਆ ਦੇ ਕੇ ਉਹ ਇੱਥੋਂ ਪਲਾਨ ਕਰ ਰਹੇ ਔਰ ਕਈ ਮਹੀਨੇ ਵਿਚਾਰੇ ਜੋਖਮ 'ਚ ਰਹੇ ਨੇ।
ਜੀ
ਮੈਨੂੰ ਲੱਗਦਾ ਕਿ ਸਾਰਾ ਕੁਝ ਜੋ ਮੈਂ ਸਮਝਦਾ ਉਹ ਸਿਸਟਮਿਕ ਪ੍ਰੋਬਲਮ ਹੈ ਤੇ ਸਿਸਟਮ ਜਿਹੜਾ ਹੈ ਉਹ ਆਪਸ ਵਿੱਚ ਨਾਪਾਕ ਗੱਠਜੋੜ ਬਣਿਆ ਹੋਇਆ, ਜਿਹਦੇ ਵਿੱਚ ਪੋਲੀਟੀਕਲ ਪਾਰਟੀਆਂ, political leadership in power, police, smuggler ਜਿਹੜੇ ਆਪਣੇ ਜਿਹੜੇ ਏਜੰਟ ਨੇ ਉਹ ਰਲ ਕੇ ਕੰਮ ਕਰ ਰਹੇ ਨੇ।
ਹਮ
ਤੇ ਬਹੁਤ ਸਾਰੇ ਏਜੰਟ ਜਿਹੜੇ ਨੇ ਉਹ ਗੈਰ ਕਾਨੂੰਨੀ ਨੇ, ਗੈਰ ਰਜਿਸਟਰਡ ਨੇ, ਉਹ ਰਜਿਸਟਰਡ ਵੀ ਨਹੀਂ ਹੈਗੇ। ਸੋ ਇਹ ਸਾਰਾ ਕੁਝ ਰਲਾ ਮਿਲਾ ਕੇ ਤੇ ਜਦੋਂ ਤੁਹਾਡੇ ਕੋਲੇ ਕਾਨੂੰਨਨ ਬਾਹਰ ਜਾਣ ਦੇ ਰਸਤੇ ਨਾ ਹੋਵੇ, ਫਰਜ਼ ਕਰੋ ਤੁਸੀਂ ਕੁਆਲੀਫਿਕੇਸ਼ਨ ਨਹੀਂ ਕਰ ਸਕਦੇ, ਤਾਂ ਇਹ ਗੈਰ ਕਾਨੂੰਨੀ ਜਿਹੜਾ ਪ੍ਰਵਾਸ ਹੈ ਉਹ ਫਿਰ ਜ਼ਿਆਦਾ ਹੁੰਦਾ ਹੈ। ਤੇ ਹੁਣ ਜਿਵੇਂ ਤੁਹਾਨੂੰ ਪਤਾ ਹੈ ਕਿ ਕੈਨੇਡਾ ਨੇ ਔਰ ਆਸਟ੍ਰੇਲੀਆ ਨੇ ਕਾਫੀ ਆਪਣੇ ਨਿਯਮ ਜਿਹੜੇ ਨੇ ਸਖਤ ਕਰ ਦਿੱਤੇ ਨੇ ਤੇ ਹੁਣ ਇਹ ਗੈਰ ਕਾਨੂੰਨੀ ਪ੍ਰਵਾਸ ਜਿਹੜਾ ਮੈਨੂੰ ਲੱਗਦਾ ਹੈ ਕਿ ਹੋਰ ਪ੍ਰਫੁੱਲਤ ਹੋਏਗਾ। ਇਸ ਬਾਰੇ ਮੈਨੂੰ ਲੱਗਦਾ ਕਿ ਸਿਸਟਮ ਨੂੰ ਜ਼ਰੂਰ ਸੋਚਣ ਦੀ ਲੋੜ ਹੈ। ਜੀ, ਜਿਹੜਾ ਤੁਸੀਂ ਬੇਰੁਜ਼ਗਾਰੀ ਦੀ ਗੱਲ ਕੀਤੀ ਹੈ,
ਤੁਸੀਂ ਕਿਹਾ ਵੀ ਪ੍ਰੋਫੈਸਰ ਪ੍ਰੋਫੈਸਰ ਘੁੰਮਣ, ਤੁਸੀਂ ਕਿਹਾ ਕਿ ਸਿਸਟਮ ਦੇ ਵਿੱਚ ਬਿਹਤਰੀ ਲਿਆਉਣ ਦੀ ਲੋੜ ਆ।
ਜੀ ਜੀ ਜੀ
ਲਗਾਤਾਰ ਜਿਹੜੀਆਂ ਪੰਜਾਬ ਸਰਕਾਰਾਂ ਆਈਆਂ ਵਾ, ਉਹ ਦਾਅਵਾ ਕਰਦੀਆਂ ਰਹੀਆਂ ਕਿ ਉਹਨਾਂ ਨੇ ਬਹੁਤ ਕਦਮ ਚੁੱਕੇ ਆ। ਤੁਹਾਡੇ ਮੁਤਾਬਕ ਕਿਹੜੇ ਕਦਮ ਚੁੱਕਣ ਦੀ ਲੋੜ ਆ ਪੰਜਾਬ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਤਾਂ ਕਿ ਆ ਗੈਰ ਕਾਨੂੰਨੀ ਜਿਹੜਾ ਸਿਲਸਿਲਾ ਵਾ ਇਹ ਬੰਦ ਹੋਵੇ?
ਦੇਖੋ, ਇਹਦੇ ਵਿੱਚ ਸਭ ਤੋਂ ਪਹਿਲਾਂ ਤੇ ਇਹ ਹੈ ਕਿ ਇੱਥੇ ਇੰਪਲੋਇਮੈਂਟ ਓਪਰਚੁਨਿਟੀਜ਼ ਕ੍ਰੀਏਟ ਕੀਤੇ, ਜਿਹੜੇ ਬੁਨਿਆਦੀ ਕਾਰਨ ਨੇ ਪ੍ਰਵਾਸ ਦੇ ਪਿੱਛੇ, ਉਹਨਾਂ ਨੂੰ ਐਡਰੈਸ ਕੀਤਾ ਜਾਵੇ। ਉਹਦੇ ਵਿੱਚ ਬੇਰੁਜ਼ਗਾਰੀ ਹੈ, ਓਪਰਚੁਨਿਟੀਜ਼ ਦੀ ਘਾਟ ਹੈ। ਔਰ ਸੰਧੂ ਸਾਹਿਬ, ਤੁਸੀਂ ਤਾਂ ਪਬਲਿਕ ਨੁਮਾਇੰਦਾ ਵੀ ਰਹੇ ਹੋ, ਤੁਹਾਨੂੰ ਪਤਾ ਹੈ ਕਿ ਉੱਨੀ ਸੌ ਬਾਨਵੇਂ ਤਰਾਨਵੇਂ ਤੋਂ ਪੰਜਾਬ ਦਾ ਜਿਹੜਾ ਵਿਕਾਸ ਦਰ ਹੈ ਦੇਸ਼ ਦੀ ਔਸਤ ਨਾਲੋਂ ਘੱਟ ਹੈ ਤੇ ਅੱਜ ਵੀ ਘੱਟ ਹੈ, ਤੇ ਅਸੀਂ ਹਮੇਸ਼ਾ ਪੰਜਾਬ 'ਚ ਸਲਾਈਡ ਡਾਊਨ ਕਰ ਰਹੇ ਹਾਂ ਗਰੋਥ 'ਚ, ਇੰਪਲੋਇਮੈਂਟ ਜਨਰੇਟ ਨਹੀਂ ਹੋ ਰਹੀ, ਤੁਹਾਡੇ ਇਨਵੈਸਟਮੈਂਟ ਓਪਰਚੁਨਿਟੀਜ਼ ਨਹੀਂ ਆ ਰਹੀਆਂ ਔਰ ਇਨਵੈਸਟਮੈਂਟ ਜੀਡੀਪੀ ਰੇਸ਼ੋ।
ਹੂੰ
ਸੋ ਸਭ ਤੋਂ ਪਹਿਲਾਂ ਤੇ ਇੱਕ ਇੱਕ ਤਾਂ ਹੈਗਾ ਕਿ ਇੱਕ ਅਫਰਮੇਟਿਵ ਐਕਸ਼ਨ ਜਿਹੜੇ ਨੇ ਉਹ ਲਏ ਜਾਣ, ਇਕਨੋਮਿਕ ਜਿਹੜੇ ਕਾਰਨ ਨੇ ਉਹਨਾਂ ਨੂੰ ਐਡਰੈਸ ਕੀਤਾ ਜਾਵੇ।
ਜੀ
ਦੂਜਾ ਹੈ ਕਿ ਪ੍ਰਵਾਸ ਦੇ ਬਾਰੇ ਚੇਤਨਤਾ ਵੀ ਫੈਲਾਈ ਜਾਵੇ ਕਿ ਭਾਈ ਗੈਰ ਕਾਨੂੰਨੀ ਢੰਗ ਨਾਲ ਪ੍ਰਵਾਸ ਨਾ ਕਰੋ, ਅਸੀਂ ਕਾਨੂੰਨੀ ਢੰਗ ਨਾਲ ਜੇ ਕਿਸੇ ਨੇ ਜਾਣਾ ਤੇ ਜ਼ਰੂਰ ਜਾਓ, ਤੇ ਇੱਥੋਂ ਜਿਹੜਾ ਸਕਿੱਲ ਲੈ ਕੇ ਜਾਓ, ਐਜੂਕੇਸ਼ਨ ਲੈ ਕੇ ਜਾਓ। ਤੇ ਇਹ ਕੰਮ ਸਰਕਾਰਾਂ ਨੂੰ ਕਰਨਾ ਪਏਗਾ। ਜਿੰਨਾ ਚਿਰ ਸਰਕਾਰਾਂ ਇਹ ਨਹੀਂ ਕਰਦੀਆਂ, ਕੇਂਦਰ ਸਰਕਾਰ ਨੂੰ ਵੀ ਇਹਦੇ ਵਿੱਚ ਸਹਿਯੋਗ ਦੇਣਾ ਪਏਗਾ, ਕਿਉਂਕਿ ਬਹੁਤ ਸਾਰੇ ਜਿਹੜੇ ਗੈਰ ਕਾਨੂੰਨੀ ਏਜੰਟ ਨੇ ਉਹ ਪੰਜਾਬ ਤੋਂ ਬਾਹਰ ਵੀ ਬੈਠੇ ਨੇ। ਪਿੱਛੇ ਜੇ ਗੁਜਰਾਤ ਦਾ ਵੀ ਲਿੰਕ ਆਏ ਸੀ ਕੁਝ। ਸੋ ਇਸ ਕਿਸਮ ਦੇ ਜਿਹੜੇ ਕੇਂਦਰ ਸਰਕਾਰ ਨੂੰ ਜਾਂ ਹੋਰ ਸਰਕਾਰਾਂ ਨੂੰ ਔਰ ਇੱਥੋਂ ਦੀ ਸਰਕਾਰ ਨੂੰ ਮਿਲ ਕੇ ਇਹ ਸੋਚਣਾ ਪਏਗਾ ਕਿ ਸਾਡਾ ਯੂਥ ਜਿਹੜਾ ਉਹ ਪੰਜਾਬ ਵਿੱਚ ਰਵੇ।
ਹੂੰ
ਇਹ ਕਹਿਣ ਨਾਲ ਕਿ ਬਾਹਰੋਂ ਲੋਕ ਪੰਜਾਬ 'ਚ ਆ ਕੇ ਇੱਥੇ ਨੌਕਰੀ ਕਰਨਗੇ, ਉਹ ਨਹੀਂ ਹੋਣਾ। ਕਹਿਣ ਨਾਲ ਇੱਥੇ ਹਾਲਾਤ ਜਿਹੜੇ ਨੇ ਉਹ ਪੈਦਾ ਕਰਨੇ ਪੈਣਗੇ, ਆਰਥਿਕ ਸਮਾਜਿਕ ਕਾਰਨਾਂ ਨੂੰ ਐਡਰੈਸ ਕਰਨਾ ਪਏਗਾ ਤੇ ਹਾਲਾਤ ਸਾਜ਼ਗਾਰ ਬਣਾਉਣ 'ਚ ਸਿਸਟਮ ਜਿਹੜਾ ਉਹੀ ਕਰ ਸਕਦਾ ਹੈ ਕੋਈ, ਕਿਉਂਕਿ ਲੋਕਾਂ ਨੇ ਤਾਂ ਆਪਣਾ ਇੰਡੀਵਿਜੂਅਲ ਰਸਤਾ ਲੱਭ ਲਿਆ, ਕੋਈ ਜ਼ਮੀਨ ਵੇਚ ਕੇ ਜਾ ਰਿਹਾ ਔਰ ਪ੍ਰਵਾਸ ਬਹੁਤਾ ਜੱਟ ਸਿੱਖ ਕਿਸਾਨੀ ਚੋਂ ਹੋ ਰਿਹਾ, ਤੇ ਹੁਣ ਤਾਂ ਛੋਟੀ ਕਿਸਾਨੀ ਵੀ ਸੋਚ ਰਹੀ ਹੈ ਕਿ ਉਹਨਾਂ ਦੀ ਜਿਹੜੀ ਹੋਲਡਿੰਗ ਹੈ ਉਹ ਲਿਵ ਉਹਨਾਂ ਨੂੰ ਗੁਜ਼ਾਰਾ ਨਹੀਂ ਹੋ ਸਕਦਾ ਤੇ ਇਹ ਵੇਚ ਕੇ ਜ਼ਮੀਨ ਤੇ ਬਾਹਰ ਹੀ ਬੱਚਾ ਭੇਜ ਦਿਓ। ਸੋ ਇਹ ਸਾਰੇ ਕਾਰਨ ਜਿਹੜੇ ਨੇ ਐਡਰੈਸ ਕਰਨੇ ਪੈਣਗੇ, ਤਾਂ ਜਾ ਕੇ ਕਿਤੇ ਇਹ ਠੱਲ ਪੈਣੀ ਜੀ।
ਪ੍ਰੋਫੈਸਰ ਘੁੰਮਣ, ਜ਼ਾਹਿਰ ਹੈ ਕਿ ਬਹੁਤ ਸਾਰੇ ਬਾਹਰਲੇ ਮੁਲਕਾਂ 'ਚ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉੱਥੇ ਸਕਿਲਡ ਲੇਬਰ ਦੀ ਲੋੜ ਹੈ। ਸੋ ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਉਹਨਾਂ ਮੁਲਕਾਂ ਦੇ ਨਾਲ, ਉਹਨਾਂ ਮੁਲਕਾਂ ਦੀਆਂ ਸਰਕਾਰਾਂ ਨਾਲ, ਆਪਣੀਆਂ ਐਮਬੈਸੀਜ਼ ਦੇ ਨਾਲ ਉੱਥੇ ਸੰਪਰਕ ਕਰਨ ਦੀ ਲੋੜ ਹੈ ਤਾਂ ਕਿ ਜਿਹੋ ਜਿਹੀਆਂ ਸਕਿੱਲ ਲੈਵਲਸ ਉੱਥੇ ਜਿਨ੍ਹਾਂ ਦੀ ਲੋੜ ਆ, ਉਹੋ ਜਿਹੇ ਸਕਿੱਲਸ ਅਸੀਂ ਪੰਜਾਬ ਦੇ ਵਿੱਚ ਆਪਣੇ ਨੌਜਵਾਨਾਂ ਨੂੰ ਦੇ ਸਕੀਏ?
ਬਿਲਕੁਲ ਇਹ ਠੀਕ ਹੈ। ਔਰ ਮੈਂ ਜਦੋਂ ਚੰਡੀਗੜ੍ਹ ਸੀਗਾ ਕ੍ਰਿਡ ਦੇ ਵਿੱਚ, ਤੇ ਉੱਥੇ ਸਾਡੇ ਕ੍ਰਿਡ 'ਚ ਹੀ ਦੋ ਕੁ ਵਾਰੀ ਕੈਨੇਡਾ ਦੇ ਮਤਲਬ ਹਾਈ ਕਮਿਸ਼ਨਰ ਆਫਿਸ ਤੋਂ ਲੋਕ ਆਏ ਸੀਗੇ, ਯੂਕੇ ਤੋਂ ਵੀ ਆਏ ਸੀ, ਤੇ ਉਹ ਦੱਸ ਰਹੇ ਸੀ ਕਿ ਕਿਸ ਕਿਸਮ ਨਾਲ ਜਿਹੜਾ ਕਾਨੂੰਨੀ ਪ੍ਰਵਾਸ ਹੋ ਸਕਦਾ, ਕਿਸ ਕਿਸਮ ਦਾ ਸਕਿੱਲ ਉੱਥੇ ਚਾਹੀਦਾ।
ਹੂੰ
ਤੇ ਅਸੀਂ ਜੇ ਇੱਥੇ ਕਰਨਾ ਹੈ ਤਾਂ ਇਹ ਪੰਜਾਬ ਸਰਕਾਰ ਨੂੰ ਭਾਵੇਂ ਪ੍ਰਾਈਵੇਟ ਸੈਕਟਰ ਨੂੰ ਵੀ ਰੋਪ ਇਨ ਕਰਕੇ ਕਰੇ ਕਿ ਇੱਕ ਤਾਂ ਜਿਹੜਾ ਉੱਥੋਂ ਦੀ ਮਾਰਕੀਟ ਨੂੰ ਸਟੱਡੀ ਕਰਕੇ ਕਿ ਕਿਸ ਕਿਸਮ ਦੀ ਲੇਬਰ ਮਾਰਕੀਟ ਹੈ, ਕਿਸ ਕਿਸਮ ਦੀ ਇੰਪਲੋਇਮੈਂਟ ਉੱਥੇ ਅੱਗੇ ਹੋਣੀ ਹੈ, ਕਿਸ ਕਿਸਮ ਦਾ ਸਕਿੱਲ ਉੱਥੇ ਚਾਹੀਦਾ ਹੈ, ਕਿਸ ਕਿਸਮ ਦੀ ਐਜੂਕੇਸ਼ਨ ਮਿਨੀਮਮ ਚਾਹੀਦੀ ਹੈ, ਉਸ ਕਿਸਮ ਦਾ ਜਿਹੜਾ ਉਹ ਜ਼ਰੂਰੀ ਹੈ ਕਿ ਇਹ ਆਪਣੇ ਯੂਥ ਨੂੰ ਤਿਆਰ ਕੀਤਾ ਜਾਵੇ। ਤੇ ਤਾਂ ਕਿ ਦੂਸਰਾ ਹੈ ਕਿ ਲੀਗਲ ਮਾਈਗ੍ਰੇਸ਼ਨ ਜਿਹੜੀ ਹੈ ਅਸ਼ੋਰੈਂਸ ਕੀਤੀ ਅਸ਼ੋਰ ਕੀਤੀ ਜਾਵੇ। ਤੇ ਮੈਂ ਇਹ ਕਹਿਣਾ ਕਿ ਇਕੱਲਾ ਮਾਈਗ੍ਰੇਸ਼ਨ ਨਾਲ ਕੰਮ ਚੱਲਣਾ ਨਹੀਂ, ਕਿਉਂਕਿ ਕਦੋਂ ਜਿਹੜੇ ਦੂਸਰੇ ਮੁਲਕ ਨੇ, ਵਿਕਸਿਤ ਦੇਸ਼, ਜਿੱਥੇ ਸਾਡਾ ਯੂਥ ਜਾ ਰਿਹਾ, ਉਹ ਕਦੇ ਵੀ ਆਪਣੇ ਦਰਵਾਜ਼ੇ ਬੰਦ ਕਰ ਸਕਦੇ ਨੇ, ਕਿਉਂਕਿ ਉਹਨਾਂ ਨੇ ਲੋੜ ਮੁਤਾਬਕ ਹੀ ਕਰਨਾ ਹੈਗਾ। ਸੋ ਇੱਕ ਤਾਂ ਇਹ ਹੈ ਕਿ ਜਿਹੜੇ ਸਕਿੱਲ ਦੀ ਲੋੜ ਹੈ, ਉਹ ਸਕਿੱਲ ਆਪਾਂ ਇੱਥੋਂ ਬੱਚਿਆਂ ਨੂੰ ਦੇ ਕੇ ਭੇਜੀਏ, ਤੇ ਦੂਜਾ ਜਿੱਥੇ ਉਹਨਾਂ ਦੇਸ਼ਾਂ ਦੇ ਜਿਹੜੇ ਸਾਡੇ ਸਫੀਰ ਨੇ, ਹਾਈ ਕਮਿਸ਼ਨ ਨੇ, ਅੰਬੈਸਡਰ ਐਮਬੈਸੀਜ਼ ਨੇ, ਉਹ ਉਹਨਾਂ ਨਾਲ ਵੀ ਤਾਲਮੇਲ ਹੋਵੇ।
ਜੀ
ਤੇ ਤੀਜਾ ਹੈ ਕਿ ਮੈਨੂੰ ਤਾਂ ਲੱਗਦਾ ਕਿ ਪੰਜਾਬ ਸਰਕਾਰ ਕੋਲ ਇਸ ਵੇਲੇ ਪੁਖਤਾ ਅੰਕੜੇ ਵੀ ਹੈ ਨਹੀਂਗੇ ਕਿ ਕਿਸ ਕਿਸਮ ਦਾ ਯੂਥ ਇੱਥੋਂ ਜਾ ਰਿਹਾ, ਕਿੰਨੇ ਯੂਥ ਜਾ ਰਹੇ, ਮਾਈਗ੍ਰੇਸ਼ਨ ਪ੍ਰਤੀ ਪੰਜਾਬ ਚੋਂ ਕਿੰਨਾ ਯੂਥ ਮਾਈਗ੍ਰੇਟ ਕਰ ਰਿਹਾ, ਕਿਸ ਕੰਮ ਲਈ ਜਾ ਰਿਹਾ, ਪੜ੍ਹਨ ਲਈ ਜਾ ਰਿਹਾ, ਹੋਰ ਕੰਮ ਲਈ ਜਾ ਰਿਹਾ।
ਹੂੰ
ਇਹ ਅੰਕੜੇ ਵੀ ਮੈਨੂੰ ਲੱਗਦਾ ਕਿ ਸਰਕਾਰ ਨੂੰ ਪਹਿਲਾਂ ਇਕੱਠੇ ਕਰਨੇ ਚਾਹੀਦੇ, ਤਾਂ ਹੀ ਕੋਈ ਨੀਤੀ ਬਣ ਸਕੇਗੀ। ਤੇ ਜਿਸ ਨਾਲ ਇੱਥੇ ਯੂਥ ਨੂੰ ਇੱਥੇ ਵੀ ਰਹਿਣ ਲਈ ਤਿਆਰ ਕਰਨਾ ਪਏਗਾ ਕਿ ਤੁਹਾਡੇ ਕੋਲੇ ਜਿਹੜਾ ਅੱਠ, ਦਸ, ਪੰਦਰਾਂ ਲੱਖ ਮਾਈਗ੍ਰੈਂਟ ਵਰਕਰ ਇੱਥੇ ਕੰਮ ਕਰ ਰਿਹਾ, ਉਹ ਪ੍ਰਦੇਸ਼ ਤੋਂ ਆ ਕੇ ਇੱਥੇ ਉਹ ਕੰਮ ਕਰਕੇ ਪਿੱਛੇ ਵੀ ਪੈਸੇ ਭੇਜ ਰਿਹਾ, ਰੋਟੀ ਰੋਜੀ ਇੱਥੇ ਵੀ ਕਮਾ ਰਿਹਾ, ਤੇ ਆਪਣਾ ਯੂਥ ਉਹ ਕੰਮ ਕਰਨ ਨੂੰ ਤਿਆਰ ਨਹੀਂ ਹੈ। ਇੱਕ ਮਾਈਂਡਸੈਟ ਵੀ ਚੇਂਜ ਜਿਹੜਾ ਉਹ ਕਰਨ ਦੀ ਲੋੜ ਹੈ, ਤੇ ਜਿਹੜਾ ਅਨਸਕਰੂਪਲਸ ਏਜੰਟਾਂ ਦੇ ਹੱਥੋਂ ਲੁੱਟੇ ਲੁੱਟ ਜਿਹੜੀ ਆ ਉਹ ਬੰਦ ਹੋਣੀ ਚਾਹੀਦੀ ਹੈ। ਤੇ ਜਿੰਨਾ ਚਿਰ ਸਰਕਾਰ ਇਹ ਤਹੱਈਆ ਨਹੀਂ ਕਰਦੀ, ਓਨਾ ਚਿਰ ਇਹ ਸੰਭਵ ਨਹੀਂ ਹੋਣਾ। ਆਈਲੈਟਸ ਸੈਂਟਰ ਵੀ ਚੱਲਦੇ ਰਹਿਣਗੇ ਏਦਾਂ ਹੀ, ਤੇ ਏਜੰਟ ਵੀ ਏਦਾਂ ਹੀ ਕੰਮ ਕਰਦੇ ਰਹਿਣਗੇ, ਤੇ ਲੋਕ ਗੁੰਮਰਾਹ ਹੁੰਦੇ ਰਹਿਣਗੇ।
ਬਿਲਕੁਲ, ਬਹੁਤ ਮਿਹਰਬਾਨੀ ਪ੍ਰੋਫੈਸਰ ਘੁੰਮਣ, ਤੁਸੀਂ ਸਮਾਂ ਕੱਢ ਕੇ ਬਹੁਤ ਅੱਛੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। Thank you, ਸਤਿ ਸ਼੍ਰੀ ਅਕਾਲ।
Thank you ਜੀ, thank you Sandhu Sahib.